ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਪੜ੍ਹਾਈ ਪੂਰੀ ਕਰਨ ਤੋਂ ਬਾਅਦ ਫ੍ਰੀ ਹੋ ਗਏ ਸਨ। ਉਹਨਾਂ ਦਿਨਾਂ ਵਿੱਚ ਵੱਡੀ ਪੜ੍ਹਾਈ ਨਹੀਂ ਸੀ ਹੁੰਦੀ। ਪਿੰਡ ਦੇ ਪੰਡਤ ਜਾਂ ਮੌਲਵੀ ਤੋਂ ਪੜ੍ਹਨ ਤੋਂ ਬਾਅਦ ਮਨੁੱਖ ਪੜ੍ਹਿਆ ਲਿਖਿਆ ਮੰਨਿਆ ਜਾਂਦਾ ਸੀ। ਪਿਤਾ ਮਹਿਤਾ ਕਾਲੂ ਫਿਰ ਚਿੰਤਤ ਹੋਏ ਕਿ ਬੱਚੇ ਨੂੰ ਕਿਹੜਾ ਕੰਮ ਦਿੱਤਾ ਜਾਵੇ। ਇੱਕ ਦਿਨ ਗੁਰੂ ਜੀ ਨੇ ਆਪਣੇ ਆਪ ਹੀ ਪਿਤਾ ਜੀ ਨੂੰ ਜਾਨਵਰਾਂ ਨੂੰ ਚਰਾਉਣ ਲਈ ਕਿਹਾ। ਪਿਤਾ ਜੀ ਇਹ ਜਾਣ ਕੇ ਬਹੁਤ ਖੁਸ਼ ਹੋਏ। ਉਹਨਾਂ ਦੀ ਚਿੰਤਾ ਦੂਰ ਹੋ ਗਈ ਅਤੇ ਉਹਨਾਂ ਨੇ ਇਜਾਜ਼ਤ ਦੇ ਦਿੱਤੀ ਕਿ ਗੁਰੂ ਜੀ ਨੂੰ ਜੰਗਲਾਂ ਵਿੱਚ ਤੇ ਪਹਾੜਾਂ ਉੱਪਰ ਘੁੰਮਣਾ ਵਧੀਆ ਲੱਗਦਾ ਸੀ। ਉਹ ਰੋਜ਼ ਸਵੇਰੇ ਜਾਨਵਰਾਂ ਨੂੰ ਦੂਰ ਜੰਗਲ ਵਿੱਚ ਲੈ ਜਾਂਦੇ, ਲੇਕਿਨ ਜੰਗਲ ਵਿੱਚ ਜਾਨਵਰਾਂ ਨੂੰ ਚਰਾਉਂਦੇ ਚਰਾਉਂਦੇ ਉਹ ਇੱਕੋ ਰੱਬ ਨਾਲ ਧਿਆਨ ਲਗਾ ਲੈਂਦੇ ਸਨ। ਇੱਕ ਦਿਨ ਗੁਰੂ ਜੀ ਧਿਆਨ ਵਿੱਚ ਸਨ ਤੇ ਉਹਨਾਂ ਦੇ ਜਾਨਵਰ ਇੱਕ ਖੇਤ ਵਿੱਚ ਜਾ ਕੇ ਚਰਨ ਲੱਗ ਪਏ ਅਤੇ ਸਾਰੀ ਫਸਲ ਖਰਾਬ ਕਰ ਦਿੱਤੀ। ਇਹ ਸਭ ਵੇਖ ਕੇ ਉਸ ਖੇਤ ਦਾ ਕਿਸਾਨ ਜ਼ੋਰ-ਜ਼ੋਰ ਦੀ ਚਿੱਲਾਉਣ ਲੱਗ ਪਿਆ ਕਿ ਜਾਨਵਰਾਂ ਨੇ ਉਸ ਦੀ ਫਸਲ ਖਰਾਬ ਕਰ ਦਿੱਤੀ। ਬਾਅਦ ਵਿੱਚ ਕਿਸਾਨ ਇਹ ਫਰਿਆਦ ਲੈ ਕੇ ਰਾਏ ਬੁੱਲਰ ਜ਼ਿਲ੍ਹੇ ਦਾ ਹੁਕਮਰਾਨ ਕੋਲ ਚਲਾ ਗਿਆ ਕਿ ਮਹਿਤਾ ਕਾਲੂ ਦੇ ਜਾਨਵਰਾਂ ਨੇ ਮੇਰੀ ਫਸਲ ਖਰਾਬ ਕਰ ਦਿੱਤੀ, ਇਸ ਵਾਸਤੇ ਮੈਨੂੰ ਮੇਰੇ ਨੁਕਸਾਨ ਦਾ ਮੁਆਵਜ਼ਾ ਦਿੱਤਾ ਜਾਵੇ। ਰਾਏ ਬੁੱਲਰ ਸਾਰੀ ਗੱਲ ਸੁਣ ਕੇ ਮਹਿਤਾ ਕਾਲੂ ਜੀ ਤੇ ਗੁਰੂ ਜੀ ਨੂੰ ਬੁਲਾ ਭੇਜਿਆ। ਰਾਏ ਬੁੱਲਰ ਨੇ ਮਹਿਤਾ ਕਾਲੂ ਜੀ ਨੂੰ ਸਾਰੀ ਗੱਲ ਦੱਸੀ ਤੇ ਮੁਆਵਜ਼ਾ ਦੇਣ ਨੂੰ ਕਿਹਾ। ਗੁਰੂ ਜੀ ਦੇ ਕਾਰਨ ਤੇ ਰਾਏ ਬੁੱਲਰ ਨੇ ਆਪਣੇ ਨੌਕਰ ਨੂੰ ਫਸਲ ਦੇ ਨੁਕਸਾਨ ਦਾ ਸਹੀ ਹਿਸਾਬ ਲਾਉਣ ਲਈ ਖੇਤ ਵਿੱਚ ਜਾ ਭੇਜਿਆ। ਜਦ ਨੌਕਰ ਖੇਤ ਵਿੱਚ ਪਹੁੰਚੇ ਤਾਂ ਸਭ ਨੌਕਰਾਂ ਨੇ ਵੇਖਿਆ ਕਿ ਫਸਲ ਤੇ ਚੰਗੀ ਭਲੀ ਖੜ੍ਹੀ ਸੀ, ਖੇਤ ਜਾਂ ਫਸਲ ਦਾ ਕੋਈ ਨੁਕਸਾਨ ਨਹੀਂ ਹੋਇਆ। ਨੌਕਰਾਂ ਨੇ ਆ ਕੇ ਰਾਏ ਬੁੱਲਰ ਨੂੰ ਸਾਰੀ ਗੱਲ ਦੱਸ ਦਿੱਤੀ। ਰਾਏ ਬੁੱਲਰ ਕਿਸਾਨ ਨੇ ਬਹੁਤ ਕ੍ਰੋਧਿਤ ਹੋਇਆ, ਲੇਕਿਨ ਕਿਸਾਨ ਨੇ ਵਿਰੋਧ ਕਰਦੇ ਹੋਏ ਕਿਹਾ ਕਿ ਮੈਂ ਝੂਠਾ ਨਹੀਂ ਹਾਂ, ਮੈਂ ਖੁਦ ਜਾਨਵਰਾਂ ਨੂੰ ਖੇਤ ਤੋਂ ਬਾਹਰ ਕੱਢਿਆ ਹੈ, ਕਿਉਂਕਿ ਜਾਨਵਰਾਂ ਨੇ ਸਾਰੀ ਫਸਲ ਖਰਾਬ ਕਰ ਦਿੱਤੀ ਸੀ। ਮੈਨੂੰ ਇਹ ਸਮਝ ਨਹੀਂ ਆ ਰਿਹਾ ਕਿ ਇਹ ਕਿਵੇਂ ਹੋ ਸਕਦਾ ਹੈ, ਇਹ ਰੱਬ ਦਾ ਕੋਈ ਚਮਤਕਾਰ ਲੱਗਦਾ ਹੈ। ਫਿਰ ਕਿਸਾਨ ਨੇ ਗੁਰੂ ਜੀ ਤੋਂ ਮਾਫੀ ਮੰਗੀ ਅਤੇ ਗੁਰੂ ਜੀ ਨੂੰ ਕਿਹਾ, ਮੈਨੂੰ ਇਹ ਨਹੀਂ ਸਮਝ ਆਇਆ ਕਿ ਇਹ ਕਿਸ ਤਰ੍ਹਾਂ ਹੋਇਆ, ਕਿਰਪਾ ਕਰਕੇ ਤੁਸੀਂ ਦੱਸੋ। ਗੁਰੂ ਜੀ ਬੋਲੇ ਕਿ ਉਸ ਸੱਚੇ ਰੱਬ ਨੇ ਹੀ ਦੁਨੀਆ ਵਸਾਈ ਹੈ, ਉਹੀ ਬਣਾਉਂਦਾ ਹੈ ਤੇ ਉਹੀ ਉਜਾੜਦਾ ਹੈ। ਮਨੁੱਖ ਉਸ ਦੀ ਵਡਿਆਈ ਦਾ ਪੱਤਾ ਵੀ ਨਹੀਂ ਲੈ ਸਕਦਾ। ਮੈਂ ਉਸ ਦਾ ਸੇਵਕ ਹਾਂ, ਮੈਂ ਕਿਸ ਤਰ੍ਹਾਂ ਉਸ ਦੀਆਂ ਸ਼ਕਤੀਆਂ ਬਾਰੇ ਤੁਹਾਨੂੰ ਦੱਸ ਸਕਦਾ ਹਾਂ। ਕਿਸਾਨ ਨੇ ਇਹ ਸਭ ਸੁਣ ਕੇ ਗੁਰੂ ਜੀ ਦੇ ਅੱਗੇ ਸਿਰ ਝੁਕਾਇਆ ਤੇ ਆਖਿਆ ਕਿ ਤੁਸੀਂ ਸਧਾਰਨ ਬੱਚੇ ਨਹੀਂ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।